ਰਾਜਨ ਸੋਹਣਾ ਸੁਨੱਖਾ ਮੁੰਡਾ, ਬਹੁਤ ਭਲਾ ਮਾਨਸ, ਮਲੇਸ਼ੀਆ ਬਾਹਰ ਦੇ ਦੇਸ਼ ਤੇ ਨੌਕਰੀ ਕਰਦਾ ਹੋਇਆ ਆਪਣੇ ਪੰਜਾਬ ਵਿੱਚ ਆਪਣੇ ਘਰ ਪੁੱਜਿਆ। ਹਰ ਮਾਂ-ਬਾਪ ਨੂੰ ਆਪਣੇ ਪੁੱਤ ਦੇ ਵਿਆਹ ਦਾ ਚਾਅ ਹੁੰਦਾ, ਭਾਵੇਂ ਉਹ ਵੱਡਾ ਹੋਵੇ ਜਾਂ ਛੋਟਾ। ਰਾਜਨ ਦੇ ਤਿੰਨ ਭਰਾ ਹੋਰ ਸੀ, ਉਹਨਾਂ ਦੇ ਵਿਆਹ ਹੋਏ ਸਨ। ਰਾਜਨ ਸਾਰਿਆਂ ਤੋਂ ਛੋਟਾ ਤੇ ਵੱਡੀਆਂ ਭਾਬੀਆਂ ਦਾ ਲਾਡਲਾ ਦੇਵਰ ਸੀ। ਰਾਜਨ ਦੀ ਸਾਰੀ ਫੈਮਿਲੀ ਜੁਆਇੰਟ ਸੀ। ਘਰ ਇੱਕ ਸੀ, ਪਰ ਸਭ ਦੇ ਪੋਰਸ਼ਨ ਅਲੱਗ-ਅਲੱਗ ਬਣੇ ਹੋਏ ਸਨ। ਸਾਰੀ ਫੈਮਿਲੀ ਵਿੱਚ ਬਹੁਤ ਪਿਆਰ ਸੀ। ਇੱਕ ਦੂਜੇ ਦੇ ਘਰ ਆਉਣਾ ਜਾਣਾ, ਹੱਸਣਾ ਖੇਡਣਾ ਤੇ ਆਪਣੇ ਛੋਟੇ ਦੇਵਰ ਰਾਜਨ ਨਾਲ ਭਾਬੀਆਂ ਨੇ ਮਜ਼ਾਕ ਕਰਨੇ। ਰਾਜਨ ਦੇ ਘਰ ਨਾਲ ਰਾਜਨ ਦੇ ਚਾਚੇ ਦਾ ਘਰ ਸੀ। ਉਹਨਾਂ ਦੇ ਵੀ ਦੋ ਬੇਟੇ ਸਨ, ਉਹ ਵੀ ਵਿਆਹੇ ਹੋਏ ਸਨ। ਘਰ ਵਿੱਚ ਰਸਤਾ ਰੱਖਿਆ ਹੋਇਆ ਸੀ ਚਾਚੇ ਦੇ ਘਰ ਜਾਣ ਆਉਣ ਲਈ। ਤੁਸੀਂ ਮੰਨ ਲਓ ਕਿ ਬਹੁਤ ਵਧੀਆ ਫੈਮਿਲੀ ਸੀ। ਰਾਜਨ ਉਹਨਾਂ ਦੀ ਇੱਕ ਭੈਣ ਸੀ, ਉਹ ਵੀ ਆਪਣੇ ਘਰ ਬਹੁਤ ਸੁਖੀ ਵਸਦੀ ਸੀ। ਰਾਜਨ ਦੇ ਘਰ ਆਉਣ ਤੇ ਕਮਲੇਸ਼, ਰਾਜਨ ਦੀ ਮੰਮੀ ਤੇ ਪਿਤਾ ਨੂੰ ਰਾਜਨ ਦੇ ਵਿਆਹ ਦਾ ਬਹੁਤ ਚਾਅ ਸੀ। ਹੁਣ ਰਾਜਨ ਦਾ ਵਿਆਹ ਕਰ ਦੇਣਾ ਚਾਹੀਦਾ। ਸਾਰੇ ਰਿਸ਼ਤੇਦਾਰਾਂ ਨਾਲ ਰਿਸ਼ਤੇ ਦੀ ਗੱਲ ਪੱਕੀ ਕੀਤੀ ਗਈ, ਪਰ ਜਿਸ ਹੱਥੋਂ ਰਿਸ਼ਤਾ ਹੋਣਾ ਉਸ ਤੋਂ ਹੁੰਦਾ। ਵੀਨਾ, ਰਾਜਨ ਦੀ ਵੱਡੀ ਭਾਬੀ ਨੇ ਰਾਜਨ ਦਾ ਰਿਸ਼ਤਾ ਆਪਣੇ ਨਾਨਕਿਆਂ ਦੇ ਪਿੰਡ ਆਪਣੀ ਮਾਮੀ ਦੀ ਭਤੀਜੀ ਵੱਲ ਕਰਵਾ ਦਿੱਤਾ। ਦੇਖਾ ਦਿਖਾਈ ਹੋ ਗਈ। ਕੁੜੀ ਸੋਹਣੀ ਸੀ ਤੇ ਬੀਏ ਪਾਸ ਕਰੀ। ਰਾਜਨ ਨੂੰ ਕੁੜੀ ਪਸੰਦ ਆ ਗਈ, ਰਿਸ਼ਤਾ ਤੈਅ ਹੋ ਗਿਆ। ਰਾਜਨ ਦੇ ਪਿਤਾ ਨੂੰ ਚਾਅ ਸੀ ਕਿ ਰਾਜਨ ਨੂੰ ਵੱਡੇ ਦੇਸ਼ ਜਿਵੇਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਭੇਜਣਾ ਏ। ਰਾਜਨ ਦੀ ਵੀ ਇਹੀ ਮਰਜ਼ੀ ਸੀ ਉਹ ਵੱਡੇ ਦੇਸ਼ ਜਾਵੇ, ਪਰ ਇਸ ਲਈ ਆਈਲੈਟਸ ਦਾ ਕੋਰਸ ਕਰਨਾ ਪੈਣਾ ਸੀ। ਉੱਦਾਂ ਵੱਡੇ ਦੇਸ਼ ਦਾ ਵੀਜ਼ਾ ਨਹੀਂ ਮਿਲਦਾ। ਇਸ ਲਈ ਉਹਨਾਂ ਕੁੜੀ ਤੋਂ ਇਹ ਪੁੱਛਿਆ ਕਿ ਉਹ ਆਈਲੈਟਸ ਦਾ ਕੋਰਸ ਕਰ ਸਕਦੀ ਹੈ, ਭਾਵੇਂ ਵਿਆਹ ਤੋਂ ਬਾਅਦ ਸਾਡੇ ਘਰ ਆ ਕੇ ਕਰ ਲਵੇ। ਨਵਦੀਪ ਕੌਰ ਨਵ ਆਈਲੈਟਸ ਦਾ ਕੋਰਸ ਕਰਨ ਲਈ ਮੰਨ ਗਈ, ਕਿਉਂਕਿ ਉਸਦੇ ਘਰ ਦੇ ਗਰੀਬ ਸਨ ਤੇ ਮਸਾਂ ਨਵ ਨੇ ਬੀਏ ਪਾਸ ਕੀਤੀ ਸੀ। ਨਵ ਨੇ ਗੌਰਮੈਂਟ ਕਾਲਜ ਤੋਂ ਬੀਏ ਪਾਸ ਕਰੀ ਸੀ। ਉਸਦਾ ਸਾਰਾ ਖਰਚਾ ਨਵ ਦੀ ਭੂਆ ਦਿੰਦੀ ਸੀ। ਨਵ ਦੀ ਮਾਂ ਬਿਮਾਰ ਰਹਿੰਦੀ ਸੀ ਤੇ ਪਿਤਾ ਇੱਕ ਦਿਹਾੜੀਦਾਰ ਮਿਸਤਰੀ ਤੇ ਦੋ ਭਰਾ ਨਵ ਤੋਂ ਛੋਟੇ ਸਨ। ਉਹਨਾਂ ਲਈ ਇਹ ਰਿਸ਼ਤਾ ਬਹੁਤ ਵਧੀਆ ਸੀ, ਜੋ ਉਹਨਾਂ ਦੀ ਧੀ ਨੂੰ ਅੱਗੇ ਵੀ ਪੜ੍ਹਾਉਣ ਲਈ ਬੋਲ ਰਹੇ ਸਨ। ਮੁੰਡਾ ਵੀ ਸੋਹਣਾ ਤੇ ਮਲੇਸ਼ੀਆ ਟੈਕਸੀ ਡਰਾਈਵਰ ਸੀ। ਨਵ ਦੇ ਘਰਦਿਆਂ ਨੇ ਫਟਾਫਟ ਇਹ ਰਿਸ਼ਤਾ ਕਰ ਲਿਆ, ਕਿਉਂਕਿ ਨਵ ਬਹੁਤ ਗਰੀਬ ਘਰ ਤੋਂ ਸੀ। ਛੋਟਾ ਜਿਹਾ ਘਰ, ਕੋਈ ਵੀ ਢੰਗ ਦੀ ਚੀਜ਼ ਨਹੀਂ, ਮੰਨ ਲਓ ਕਿ ਬਹੁਤ ਗਰੀਬ ਘਰ। ਰਾਜਨ ਤੇ ਉਹਨਾਂ ਦੇ ਪਰਿਵਾਰ ਨੂੰ ਕਿਸੇ ਗੱਲ ਦਾ ਘਾਟਾ ਨਹੀਂ ਸੀ। ਵਧੀਆ ਮਕਾਨ ਬਣਿਆ ਹੋਇਆ ਸੀ, ਸਾਰਿਆਂ ਦੇ ਪੋਰਸ਼ਨ ਅਲੱਗ-ਅਲੱਗ, ਵਿੱਚ ਇੱਕ ਏਸੀ ਰੂਮ, ਹਰ ਚੀਜ਼ ਵਿੱਚ ਅਵੇਲੇਬਲ, ਚੰਗੀ ਫੈਮਿਲੀ, ਸਾਰੇ ਪਿੰਡ ਵਿੱਚ ਨਾਮ ਬਣਿਆ ਹੋਇਆ ਸੀ। ਰਿਸ਼ਤੇ ਦੀ ਗੱਲ ਹੋਣ ਤੇ ਨਵ ਉਹਨਾਂ ਨੂੰ ਪਸੰਦ ਆ ਗਈ। ਫੇਰ ਭਾਵੇਂ ਉਹ ਗਰੀਬ ਸੀ ਜਾਂ ਅਮੀਰ, ਨਹੀਂ ਦੇਖਿਆ ਗਿਆ। ਨਵ ਤੇ ਰਾਜਨ ਦਾ ਵਿਆਹ ਕਰ ਦਿੱਤਾ ਗਿਆ। ਕੁੜੀ ਵਾਲੇ ਰਾਜਨ ਦੀ ਭਾਬੀ ਦੇ ਰਿਸ਼ਤੇਦਾਰਾਂ ਵਿੱਚੋਂ ਸਨ, ਜਿਸ ਕਰਕੇ ਕੋਈ ਪੁੱਛ ਪੜਤਾਲ ਨਹੀਂ ਕੀਤੀ ਗਈ, ਪਰ ਕੁੜੀ ਵਾਲਿਆਂ ਨੇ ਸਭ ਤੋਂ ਪੁੱਛਿਆ ਸੀ ਕਿ ਫੈਮਿਲੀ ਕਿਵੇਂ ਹੈ। ਨਵ ਤੇ ਰਾਜਨ ਦੀ ਪਹਿਲੀ ਰਾਤ ਨੂੰ ਭਾਬੀਆਂ ਤੇ ਚਾਚੇ ਦੇ ਮੁੰਡੇ, ਜੋ ਰਾਜਨ ਦੇ ਹਾਣ ਦੇ ਸਨ, ਪਰ ਵਿਆਹ ਰਾਜਨ ਤੋਂ ਪਹਿਲਾਂ ਹੋ ਗਏ ਸਨ। ਉਹਨਾਂ ਨੇ ਰਾਜਨ ਦਾ ਕਮਰਾ ਸਜਾ ਦਿੱਤਾ। ਰਾਜਨ ਦੀਆਂ ਭਾਬੀਆਂ ਰਾਜਨ ਨੂੰ ਮਜ਼ਾਕ ਕਰਦੀਆਂ ਰਹੀਆਂ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਕਿ ਬਹੁਤ ਹਸਮੁਖ ਫੈਮਿਲੀ ਸੀ। ਜਦੋਂ ਨਵ ਤੇ ਰਾਜਨ ਨੂੰ ਕਮਰੇ ਵਿੱਚ ਲੈ ਕੇ ਚੱਲੇ ਤੇ ਸਾਰਿਆਂ ਭਾਬੀਆਂ ਵੱਲੋਂ ਬੂਹੇ 'ਚ ਖੜ੍ਹਨ ਵਾਲੀ ਰਸਮ ਹੋਈ, ਸਭ ਹੱਸ ਰਹੇ ਸਨ। ਪਰ ਨਵ ਨੂੰ ਜਿਵੇਂ ਗੁੱਸਾ ਆ ਰਿਹਾ ਸੀ, ਉਹ ਰਾਜਨ ਨੂੰ ਪਰੇ ਕਰਕੇ ਪਹਿਲਾਂ ਅੰਦਰ ਚਲੀ ਗਈ ਕਿ ਭਾਬੀਆਂ ਤੰਗ ਕਰ ਰਹੀਆਂ ਨੇ, ਭਾਬੀਆਂ ਤੰਗ ਕਰ ਰਹੀਆਂ ਨੇ। ਫਿਰ ਸਾਰੀਆਂ ਭਾਬੀਆਂ ਨੇ ਰਾਜਨ ਨੂੰ ਵੀ ਅੰਦਰ ਭੇਜ ਦਿੱਤਾ ਤੇ ਆਪਣਾ ਬਣਦਾ ਲਾਗ ਰਾਜਨ ਦੀ ਮੰਮੀ ਤੋਂ ਲਿਆ। ਉਹ ਸਭ ਹੈਰਾਨ ਹੋ ਗਈਆਂ ਸਨ ਕਿ ਨਵ ਨੂੰ ਇੰਨਾ ਗੁੱਸਾ ਕਿਉਂ ਆਇਆ। ਉਸ ਦਿਨ ਤਾਂ ਰਾਜਨ ਅੰਦਰ ਕੀ ਵੜਿਆ, ਫਿਰ ਕਦੇ ਕਿਸੇ ਨੇ ਰਾਜਨ ਨੂੰ ਕਿਸੇ ਨਾਲ ਹੱਸਦਿਆਂ ਜਾਂ ਬੋਲਦਿਆਂ ਨਹੀਂ ਦੇਖਿਆ। ਪੁੱਛਣ 'ਤੇ ਪਤਾ ਚੱਲਿਆ ਕਿ ਨਵ ਨੇ ਉਸ ਨਾਲ ਸ਼ਰਤਾਂ ਰੱਖੀਆਂ ਸਨ ਕਿ ਨਾ ਭਾਬੀਆਂ ਨੂੰ ਬੁਲਾਉਣਾ, ਦੂਜਾ ਮੈਂ ਬਾਹਰ ਦੇ ਦੇਸ਼ ਹੁਣ ਨਹੀਂ ਜਾਣ ਦੇਣਾ, ਤੀਜਾ ਕਦੇ ਵੀ ਸ਼ਰਾਬ ਨਹੀਂ ਪੀਣੀ, ਭਾਵੇਂ ਕੋਈ ਪਾਰਟੀ ਫੰਕਸ਼ਨ ਹੋਵੇ, ਚੌਥਾ ਮੇਰੀ ਮਰਜ਼ੀ ਬਿਨਾਂ ਕੋਈ ਕੰਮ ਨਹੀਂ ਕਰਨਾ, ਭਾਵੇਂ ਕੋਈ ਵੀ ਬੋਲੇ। ਰਾਜਨ ਵੈਸੇ ਵੀ ਸ਼ਰਾਬ ਨਹੀਂ ਸੀ ਪੀਂਦਾ, ਬਸ ਕਦੇ ਕਿਤੇ ਹੋ ਜਾਂਦੀ ਸੀ। ਚਲੋ ਉਸ ਟਾਈਮ ਉਹ ਮੰਨ ਗਿਆ, ਉੱਦਾਂ ਬੋਲ ਰਹੀ ਹੈ। ਪਰ ਇਹ ਸਮਝਣਾ ਰਾਜਨ ਦੀ ਗਲਤੀ ਸੀ। ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਰਾਜਨ ਦੀ ਜ਼ਿੰਦਗੀ ਖਰਾਬ ਹੋ ਗਈ। ਨਵ ਨੇ ਨਾ ਆਪ ਰੂਮ ਵਿੱਚੋਂ ਬਾਹਰ ਆਉਣਾ, ਨਾ ਰਾਜਨ ਨੂੰ ਆਉਣ ਦੇਣਾ। ਕਿਸੇ ਵੀ ਭਰਜਾਈ ਨਾਲ ਉਹ ਰਾਜਨ ਨੂੰ ਬੋਲਣ ਨਹੀਂ ਦਿੰਦੀ ਸੀ। ਤੀਜੇ ਨੰਬਰ ਵਾਲੀ ਭਾਬੀ ਤੇ ਨਵ ਹੱਲੇ ਇਕੱਠੀਆਂ ਸਨ। ਉਸ ਨਾਲ ਵੀ ਰਾਜਨ ਨੂੰ ਨਵ ਬੋਲਣ ਨਹੀਂ ਦਿੰਦੀ, ਨਾ ਹੀ ਆਪ ਬੋਲਦੀ ਸੀ। ਜਦੋਂ ਖਾਣਾ ਬਣ ਜਾਣਾ, ਨਵ ਨੇ ਅੰਦਰੋਂ ਆ ਕੇ ਖਾਣਾ ਲੈ ਜਾਣਾ, ਫਿਰ ਅੰਦਰ ਚਲੇ ਜਾਣਾ, ਨਾ ਕੋਈ ਕੰਮ ਕਰਨਾ, ਸਾਰਾ ਦਿਨ ਅੰਦਰ ਬੈਠੇ ਰਹਿਣਾ। ਨਵ ਦੀਆਂ ਇਹ ਹਰਕਤਾਂ ਕਰਕੇ ਰਾਜਨ ਦੇ ਪਿਤਾ ਨੇ ਨਵ ਨੂੰ ਆਈਲੈਟਸ ਸੈਂਟਰ ਵਿੱਚ ਕੋਰਸ 'ਤੇ ਭੇਜਣਾ ਸ਼ੁਰੂ ਕੀਤਾ। ਨਵ ਰਾਜਨ ਨੂੰ ਨਾਲ ਲੈ ਕੇ ਜਾਂਦੀ ਤੇ ਵਾਪਸ ਘਰ ਨਾ ਆਉਣ ਦਿੰਦੀ। ਉਹ ਬੋਲਦੀ, ਜਿੰਨਾ ਤੱਕ ਮੈਂ ਇੱਥੇ ਰਹਿਣਾ, ਓਨਾ ਤੱਕ ਰਾਜਨ ਵੀ ਇੱਥੇ ਰਹੂ। ਸਾਰੇ ਪਰੇਸ਼ਾਨ ਹੋ ਗਏ ਕਿ ਕਿਵੇਂ ਦੀ ਕੁੜੀ ਹੈ। ਇੱਥੋਂ ਤੱਕ ਕਿ ਰਾਜਨ ਆਪਣੇ ਮਾਂ-ਬਾਪ ਕੋਲ ਵੀ ਨਹੀਂ ਬੈਠਦਾ ਸੀ। ਮਾੜੀ ਮਾੜੀ ਗੱਲ 'ਤੇ ਕਲੇਸ਼ ਕਰਦੀ ਰਹਿਣਾ, ਸੈਂਟਰ ਜਾਣਾ, ਫਿਰ ਘਰ ਆ ਕੇ ਲੜਨਾ ਤੇ ਕਦੇ ਮੰਨ ਜਾਣਾ। ਆਈਲੈਟਸ ਦਾ ਕੋਰਸ ਨਵ ਤੋਂ ਨਾ ਹੋਇਆ, ਪਰ ਬੱਚਾ ਜ਼ਰੂਰ ਹੋਣ ਵਾਲਾ ਹੋ ਗਿਆ। ਇਸ ਕਰਕੇ ਆਈਲੈਟਸ ਦਾ ਕੋਰਸ ਬੰਦ ਕਰ ਦਿੱਤਾ। ਰਾਜਨ ਟਾਈਮ ਪਾਸ ਕਰਦਾ ਰਿਹਾ ਕਿ ਚਲੋ ਠੀਕ ਹੋ ਜਾਊ ਟਾਈਮ ਪਾ ਕੇ, ਪਰ ਇੱਦਾਂ ਕੁਛ ਨਹੀਂ ਹੋਇਆ। ਨਵ ਜ਼ਿਆਦਾ ਵਿਗੜ ਗਈ। ਵੰਨ ਸੁਵੰਨੇ ਸੂਟ ਸਾੜੀਆਂ ਲੈਣੀਆਂ, ਕਿਤੇ ਜਾਣਾ ਵੀ ਨਹੀਂ, ਬਸ ਘਰ ਤਿਆਰ ਹੋ ਕੇ ਬੈਠੀ ਰਹਿਣਾ। ਘਰ ਦਾ ਸਾਰਾ ਕੰਮ ਨਵ ਤੋਂ ਵੱਡੀ ਭਾਬੀ ਨੇ ਕਰਵਾ ਕਰਨਾ ਤੇ ਨਵ ਨੇ ਰੈਸਟੋਰੈਂਟ ਵਾਂਗ ਖਾਣਾ ਲੈ ਕੇ ਅੰਦਰ ਚਲੀ ਜਾਣਾ। ਆਖਰ ਉਹ ਵੀ ਥੱਕ ਜਾਂਦੀ ਸੀ। ਫਿਰ ਘਰ ਵਿੱਚ ਕਲੇਸ਼ ਹੋਣ ਲੱਗਿਆ। ਰਾਜਨ ਦੇ ਮਲੇਸ਼ੀਆ ਵਾਲੇ ਕੰਮ ਤੋਂ ਬਹੁਤ ਮੇਲ ਆਈਆਂ, ਉਹ ਕੰਮ 'ਤੇ ਗਿਆ ਹੀ ਨਹੀਂ, ਜਿਸ ਕਰਕੇ ਉਸਦਾ ਵੀਜ਼ਾ ਕੈਂਸਲ ਹੋ ਗਿਆ। ਹੁਣ ਰਾਜਨ ਨੂੰ ਦੁੱਖਾਂ ਤਕਲੀਫਾਂ ਦਾ ਸਾਹਮਣਾ ਕਰਦੇ ਹੋਏ ਨੂੰ ਬੱਚੇ ਤੱਕ ਰੁਕਣਾ ਪਿਆ। ਬੱਚਾ ਵੀ ਹੋ ਗਿਆ, ਉਹਨਾਂ ਦੇ ਘਰ ਮੁੰਡਾ ਹੋਇਆ ਸੀ। ਨਵ ਦੇ ਵਤੀਰੇ ਵਿੱਚ ਕੋਈ ਸੁਧਾਰ ਨਹੀਂ ਹੋਇਆ। ਉਸਦਾ ਵਰਤਾਓ ਘਰ ਵਿੱਚ ਉੱਦਾਂ ਰਿਹਾ। ਉਹ ਨਾ ਕਿਸੇ ਨਾਲ ਆਪ ਬੋਲਦੀ, ਨਾ ਰਾਜਨ ਨੂੰ ਬੋਲਣ ਦਿੰਦੀ। ਸਾਰਿਆਂ ਨੂੰ ਨਵ ਦਾ ਪਤਾ ਲੱਗ ਗਿਆ ਸੀ। ਸਭ ਨੇ ਰਾਜਨ ਨੂੰ ਕਿਹਾ ਕਿ ਉਹ ਨਵ ਨੂੰ ਛੱਡ ਦੇਵੇ, ਪਰ ਉਹ ਨਾ ਮੰਨਿਆ। ਨਵ ਨੂੰ ਪਤਾ ਨਹੀਂ ਕੀ ਸ਼ੱਕ ਸੀ ਜੋ ਉਹ ਆਪਣੇ ਘਰ ਵਾਲੇ ਨੂੰ ਕਿਸੇ ਨਾਲ ਬੋਲਣ ਨਹੀਂ ਸੀ ਦਿੰਦੀ, ਨਾ ਕਿਸੇ ਰਿਸ਼ਤੇਦਾਰ ਕੋਲ ਜਾਣ ਦਿੰਦੀ। ਇੱਥੋਂ ਤੱਕ ਕਿ ਆਪਣੇ ਬੱਚੇ ਨੂੰ ਵੀ ਬਾਹਰ ਨਹੀਂ ਕੱਢਦੀ, ਹਰ ਵੇਲੇ ਅੰਦਰ ਬੈਠੀ ਰਹਿੰਦੀ।
ਰਾਜਨ ਦੀ ਮੰਮੀ ਬਥੇਰਾ ਕਹਿੰਦੀ ਕਿ ਬਾਹਰ ਆ ਜਾ, ਪਰ ਉਹ ਉਹਨਾਂ ਦੀ ਗੱਲ ਨਹੀਂ ਮੰਨਦੀ। ਰਾਜਨ ਦਾ ਮੁੰਡਾ ਦੋ ਮਹੀਨੇ ਦਾ ਹੋ ਗਿਆ ਸੀ। ਰਾਜਨ ਨੇ ਦੁਬਾਰਾ ਮਲੇਸ਼ੀਆ ਨੌਕਰੀ ਲਈ ਅਪਲਾਈ ਕੀਤਾ ਕਿ ਹੁਣ ਸ਼ਾਇਦ ਨਵ ਠੀਕ ਹੋ ਗਈ ਹੋਣੀ, ਆਖਿਰ ਕੰਮ ਤੇ ਕਰਨਾ ਪੈਣਾ ਸੀ, ਤਾਂ ਕਰਕੇ ਰਾਜਨ ਨੇ ਦੂਜੀ ਕੰਪਨੀ ਦਾ ਵੀਜ਼ਾ ਲੈ ਲਿਆ। ਜਦੋਂ ਰਾਜਨ ਨੇ ਨਵ ਨਾਲ ਇਹ ਗੱਲ ਕੀਤੀ ਕਿ ਮੈਂ ਬਾਹਰ ਜਾਣਾ, ਤੇ ਨਵ ਨੇ ਘਰ ਵਿੱਚ ਕਲੇਸ਼ ਪਾ ਦਿੱਤਾ ਕਿ ਬਾਹਰ ਨਹੀਂ ਜਾਣ ਦੇਣਾ। ਜਦੋਂ ਨਵ ਨੂੰ ਪਤਾ ਲੱਗਿਆ ਕਿ ਰਾਜਨ ਬਾਹਰ ਜਾਣ ਦੀ ਗੱਲ ਕਰ ਰਿਹਾ, ਉਹ ਗੁੱਸੇ ਨਾਲ ਭੜਕ ਗਈ ਕਿ ਕੀ ਕਰਨਾ, ਇੰਡੀਆ ਵਿੱਚ ਕਰਨਾ, ਬਾਹਰ ਨਹੀਂ ਜਾਣ ਦੇਣਾ। ਨਵ ਨੇ ਘਰ ਵਿੱਚ ਕਲੇਸ਼ ਪਾ ਦਿੱਤਾ। ਉਹ ਰਾਜਨ ਨਾਲ ਲੜਨ ਲੱਗੀ ਤੇ ਆਪਣੇ ਮੁੰਡੇ ਨੂੰ ਵੀ ਗੁੱਸੇ ਵਿੱਚ ਦੁੱਧ ਨਾ ਪਿਆਵੇ। ਨਵ ਨੇ ਦੋ ਦਿਨ ਰੋਟੀ ਨਹੀਂ ਖਾਧੀ। ਰਾਜਨ ਨੇ ਨਵ ਦੇ ਮੰਮੀ ਡੈਡੀ ਨੂੰ ਫੋਨ ਕਰਕੇ ਦੱਸਿਆ, ਨਵ ਘਰ ਵਿੱਚ ਇੱਦਾਂ ਕਲੇਸ਼ ਕਰ ਰਹੀ। ਨਵ ਦੇ ਮੰਮੀ ਡੈਡੀ ਉਸੇ ਟਾਈਮ ਰਾਜਨ ਦੇ ਘਰ ਆ ਗਏ। ਉਹਨਾਂ ਨੇ ਨਵ ਨੂੰ ਬਹੁਤ ਸਮਝਾਇਆ ਕਿ ਉਹ ਇੱਦਾਂ ਨਾ ਕਰੇ ਤੇ ਰਾਜਨ ਨੂੰ ਬਾਹਰ ਕੰਮ ਤੇ ਜਾਣ ਦੇਵੇ, ਪਰ ਨਵ ਨੇ ਇੱਕੋ ਰੱਟ ਫੜੀ ਸੀ, ਰਾਜਨ ਨੂੰ ਬਾਹਰ ਕੰਮ ਕਰਨ ਲਈ ਨਹੀਂ ਭੇਜਣਾ। ਰਾਜਨ ਰੋਜ਼ ਦੇ ਕਲੇਸ਼ ਤੋਂ ਤੰਗ ਆ ਗਿਆ ਸੀ। ਉਸਨੇ ਆਪਣਾ ਮਨ ਬਣਾ ਲਿਆ ਸੀ ਕਿ ਉਸਨੇ ਕੰਮ ਕਰਨ ਬਾਹਰ ਦੇ ਦੇਸ਼ ਮਲੇਸ਼ੀਆ ਜਾਣਾ ਹੈ, ਕਿਉਂਕਿ ਉਹ ਪੰਜਾਬ ਵਿੱਚ ਕੰਮ ਕਰਨਾ ਨਹੀਂ ਸੀ ਚਾਹੁੰਦਾ। ਅਗਰ ਕਰਦਾ ਵੀ ਤੇ ਉਸਦੀ ਵਾਈਫ ਦਾ ਚੰਗਾ ਹੋਣਾ ਵੀ ਬਹੁਤ ਜ਼ਰੂਰੀ ਸੀ। ਇੱਕ ਔਰਤ ਦਾ ਪਿਆਰ ਬੰਦੇ ਨੂੰ ਟਾਲ ਸਕਦਾ ਹੈ। ਜੇ ਨਵ ਰਾਜਨ ਤੇ ਇੰਨੀਆਂ ਪਾਬੰਦੀਆਂ ਨਾ ਲਾਉਂਦੀ ਤੇ ਸ਼ਾਇਦ ਰਾਜਨ ਇੱਥੇ ਕੰਮ ਕਰ ਲੈਂਦਾ, ਪਰ ਰਾਜਨ ਨਵ ਤੋਂ ਦੁਖੀ ਸੀ। ਨਵ ਨੇ ਘਰ ਵਿੱਚ ਬਹੁਤ ਲੜਾਈ ਪਾ ਦਿੱਤੀ। ਰਾਜਨ ਨੇ ਬਾਹਰ ਜਾਣ ਲਈ ਹਵਾਈ ਜਹਾਜ਼ ਦੀ ਟਿਕਟ ਲੈ ਲਈ ਸੀ। ਉਸਨੇ ਨਵ ਨੂੰ ਬਹੁਤ ਸਮਝਾਇਆ ਕਿ ਉਹ ਆਪਣੇ ਘਰ ਆਰਾਮ ਨਾਲ ਮਿਲ ਜੁਲ ਕੇ ਰਹੇ, ਪਰ ਇਹ ਗੱਲਾਂ ਨਵ ਦੀ ਪਹੁੰਚ ਤੋਂ ਬਾਹਰ ਸੀ। ਉਹ ਰਾਜਨ ਨਾਲ ਲੜਦੀ ਰਹੀ। ਰਾਜਨ ਦੀ ਕੱਲ੍ਹ ਦੀ ਫਲਾਈਟ ਸੀ। ਨਵ ਨੇ ਰਾਜਨ ਨੂੰ ਡਰਾਉਣ ਲਈ ਕਿ ਮੈਂ ਪੇਕੇ ਚਲੀ ਜਾਣਾ। ਰਾਜਨ ਕੁਛ ਨਹੀਂ ਬੋਲਿਆ। ਨਵ ਨੇ ਆਪਣੇ ਮੰਮੀ ਡੈਡੀ ਨੂੰ ਬੁਲਾ ਕੇ ਆਪਣਾ ਸਮਾਨ ਪੈਕ ਕਰਨ ਲੱਗੀ ਕਿ ਮੈਂ ਨਹੀਂ ਰਹਿਣਾ ਇੱਥੇ। ਸਾਰੀ ਫੈਮਿਲੀ ਨੇ ਨਵ ਨੂੰ ਬਹੁਤ ਸਮਝਾਇਆ, ਪਰ ਉਹ ਨਾ ਸਮਝੀ। ਆਖਿਰ ਨਵ ਆਪਣੇ ਕੱਪੜੇ ਲੀੜੇ, ਮੁੰਡਾ ਵੀ ਨਾਲ ਲੈ ਕੇ ਪੇਕੇ ਘਰ ਚਲੀ ਗਈ। ਰਾਜਨ ਨੇ ਵੀ ਹਾਰ ਕੇ ਨਵ ਨੂੰ ਬੋਲ ਦਿੱਤਾ, ਉਹ ਜਾ ਆਪਣੇ ਪੇਕੇ ਘਰ, ਅਗਰ ਇੱਥੇ ਨਹੀਂ ਰਹਿਣਾ ਤੇ। ਨਵ ਦੇ ਪੇਕਿਆਂ ਨੇ ਕੋਈ ਵੀ ਸਮਾਨ ਨਵ ਨੂੰ ਨਹੀਂ ਦਿੱਤਾ ਸੀ, ਬਸ ਕੱਪੜੇ ਸਨ। ਨਵ ਨੇ ਸਾਰੇ ਕੱਪੜੇ ਸੀਤੇ ਤੇ ਅਣਸੀਤੇ ਨਾਲ ਆਪਣੇ ਪੇਕੇ ਘਰ ਲੈ ਗਈ, ਜਿਵੇਂ ਵਾਪਸ ਕਦੀ ਨਹੀਂ ਆਉਣਾ। ਇੰਨੀ ਅੜਬ ਕੁੜੀ ਰਾਜਨ ਤੇ ਉਸਦੇ ਘਰਦਿਆਂ ਨੇ ਨਹੀਂ ਦੇਖੀ ਸੀ। ਰਾਜਨ ਅਗਲੇ ਦਿਨ ਬਾਹਰ ਦੇ ਦੇਸ਼ ਚਲਾ ਜਾਂਦਾ। ਰਾਜਨ ਦੀ ਜ਼ਿੰਦਗੀ ਵਿੱਚ ਜਿਵੇਂ ਦੁੱਖ ਸਨ, ਉਸਨੂੰ ਆਪਣੀ ਵਾਈਫ ਦਾ ਪਿਆਰ ਨਹੀਂ ਮਿਲਿਆ। ਜਿਸਮਾਂ ਨੂੰ ਕੀ ਕਰਨਾ, ਪਿਆਰ ਰੂਹਾਂ ਦਾ ਹੋਣਾ ਜ਼ਰੂਰੀ ਹੈ। ਹੁਣ ਕੀ ਜਿਵੇਂ ਉਹ ਰੋਂਦਾ ਤੇ ਦੁਖੀ ਹੋ ਕੇ ਆਪਣੇ ਘਰੋਂ ਗਿਆ ਸੀ, ਉਹ ਬੰਦਾ ਖੁਸ਼ੀ-ਖੁਸ਼ੀ ਆਪਣੇ ਘਰੋਂ ਜਾਂਦਾ ਤੇ ਕਿੰਨਾ ਖੁਸ਼ ਹੁੰਦਾ। ਲੜਾਈ ਹਰ ਹਸਬੈਂਡ ਵਾਈਫ ਵਿੱਚ ਹੁੰਦੀ, ਪਰ ਇਹ ਲੜਾਈ ਕਿਵੇਂ ਦੀ ਸੀ, ਨਾ ਕਿਸੇ ਨਾਲ ਬੋਲਣਾ ਤੇ ਨਾ ਬੋਲਣ ਦੇਣਾ। ਸਭ ਤੋਂ ਵੱਡੀ ਗੱਲ ਵਿਸ਼ਵਾਸ ਦਾ ਹੋਣਾ, ਜੋ ਨਵ ਨੂੰ ਰਾਜਨ ਤੇ ਨਹੀਂ ਸੀ। ਜਿਸ ਭਾਬੀ ਨੇ ਰਿਸ਼ਤਾ ਕਰਵਾਇਆ ਸੀ, ਉਹ ਭਾਬੀ ਰਿਸ਼ਤੇ ਵਿੱਚ ਨਵ ਦੀ ਭੈਣ ਲੱਗਦੀ ਸੀ। ਉਸ ਨਾਲ ਵੀ ਨਵ ਨਹੀਂ ਬੋਲਦੀ, ਨਾ ਰਾਜਨ ਨੂੰ ਬੋਲਣ ਦਿੰਦੀ। ਰਾਜਨ ਹੁਣ ਬਾਹਰ ਖੁਸ਼ ਸੀ। ਉਸਨੇ ਬਾਹਰ ਜਾ ਕੇ ਨਵ ਨੂੰ ਕਦੇ ਫੋਨ ਨਹੀਂ ਕੀਤਾ। ਇੱਕ ਦਿਨ ਜਿਸ ਭਾਬੀ ਨੇ ਰਿਸ਼ਤਾ ਕਰਵਾਇਆ ਸੀ, ਉਸ ਨੂੰ ਨਵ ਦੀ ਮੰਮੀ ਦਾ ਫੋਨ ਆਉਂਦਾ ਕਿ ਮੁੰਡਾ ਨਾ ਫੋਨ ਕਰਦਾ ਸਾਡੀ ਕੁੜੀ ਨੂੰ, ਹੁਣ ਦੱਸੋ ਕਿਵੇਂ ਕਰਨਾ, ਸਾਡੀ ਗੱਲ ਮੁਕਾ ਦੇਵੋ। ਰਾਜਨ ਦੀ ਭਾਬੀ ਨੇ ਆਪਣੇ ਸੱਸ ਸਹੁਰੇ ਤੇ ਰਾਜਨ ਨਾਲ ਗੱਲ ਕੀਤੀ ਕਿ ਹੁਣ ਕੀ ਕਰਨਾ। ਰਾਜਨ ਦੇ ਮੰਮੀ ਡੈਡੀ ਨੇ ਰਾਜਨ ਤੋਂ ਪੁੱਛਿਆ ਕਿ ਉਹ ਕੀ ਚਾਹੁੰਦਾ। ਰਾਜਨ ਨੇ ਆਪਣੀ ਮੰਮੀ ਡੈਡੀ ਨੂੰ ਇਹ ਬੋਲਿਆ ਕਿ ਉਹ ਆਪ ਹੀ ਉਹਨਾਂ ਨਾਲ ਗੱਲ ਕਰਕੇ ਤੁਹਾਨੂੰ ਦੱਸਦਾ। ਸ਼ਾਇਦ ਰਾਜਨ ਦੇ ਦਿਲ ਵਿੱਚ ਹਾਲੇ ਵੀ ਨਵ ਲਈ ਤਰਸ ਜਾਂ ਆਪਣੇ ਬੱਚੇ ਪ੍ਰਤੀ ਪਿਆਰ ਸੀ।
ਇਸ ਕਰਕੇ ਰਾਜਨ ਨੇ ਇੱਕ ਦਿਨ ਨਵ ਦੇ ਫੋਨ 'ਤੇ ਬਾਹਰੋਂ ਫੋਨ ਕੀਤਾ। ਰਾਜਨ ਦੀ ਗੱਲ ਨਵ ਨਾਲ ਤੇ ਨਹੀਂ ਹੋਈ, ਨਵ ਦੀ ਮੰਮੀ ਨਾਲ ਜ਼ਰੂਰ ਹੋਈ। ਨਵ ਦੀ ਮੰਮੀ ਨੇ ਰਾਜਨ ਨਾਲ ਬੜੇ ਪਿਆਰ ਨਾਲ ਗੱਲ ਕੀਤੀ। ਰਾਜਨ ਪੁੱਤ, ਅਸੀਂ ਨਵ ਨੂੰ ਬਹੁਤ ਸਮਝਾਇਆ, ਉਹ ਹੁਣ ਬਹੁਤ ਸੁਧਰ ਗਈ ਹੈ, ਤੂੰ ਉਸ ਨਾਲ ਗੱਲ ਕਰ ਲਵੀਂ। ਰਾਜਨ ਬਾਹਰ ਬੈਠਾ ਇਕੱਲਾ ਸੋਚਦਾ ਰਿਹਾ। ਉਸਨੇ ਨਵ ਦੇ ਫੋਨ 'ਤੇ ਹੈਲੋ ਹਾਈ ਦੇ ਮੈਸੇਜ ਕੀਤੇ। ਨਵ ਨੇ ਰਾਜਨ ਨਾਲ ਗੱਲ ਕਰ ਲਈ। ਰਾਜਨ ਫਿਰ ਨਵ ਦੀਆਂ ਗੱਲਾਂ ਵਿੱਚ ਆ ਗਿਆ ਕਿ ਨਵ ਹੁਣ ਸੁਧਰ ਗਈ ਹੈ। ਨਵ ਤੇ ਰਾਜਨ ਨੇ ਰੋਜ਼ ਗੱਲਾਂ ਕਰਦੇ ਰਹਿਣਾ। ਨਵ ਰਾਜਨ 'ਤੇ ਉਦੋਂ ਵੀ ਸ਼ੱਕ ਕਰਦੀ ਰਹੀ। ਉਹ ਉੱਥੇ ਵੀ ਪੁੱਛਦੀ ਰਹੀ ਕਿ ਫੋਨ ਕਿਉਂ ਨਹੀਂ ਚੁੱਕਿਆ, ਇੰਨਾ ਲੇਟ ਕਿਵੇਂ ਹੋ ਗਏ, ਕੱਲ੍ਹ ਫੋਨ ਕਿਉਂ ਨਹੀਂ ਕੀਤਾ, ਸਭ ਪੁੱਛਦੀ ਸੀ। ਪਰ ਰਾਜਨ ਨੂੰ ਲੱਗਦਾ ਕਿ ਨਵ ਉਸ ਦੀ ਫਿਕਰ ਕਰਕੇ ਇਹ ਗੱਲਾਂ ਪੁੱਛਦੀ ਹੈ। ਟਾਈਮ ਬੀਤਦਾ ਗਿਆ। ਨਵ ਤੇ ਰਾਜਨ ਦਾ ਬੇਟਾ ਇੱਕ ਸਾਲ ਦਾ ਹੋ ਗਿਆ ਸੀ। ਉਸ ਦੇ ਬਰਥਡੇ 'ਤੇ ਰਾਜਨ ਨੇ ਆਪਣੇ ਮੰਮੀ ਪਾਪਾ ਨੂੰ ਨਵ ਦੇ ਪੇਕੇ ਭੇਜਿਆ। ਰਾਜਨ ਦੇ ਮੰਮੀ ਡੈਡੀ ਬਹੁਤ ਗਿਫਟ ਤੇ ਕੱਪੜੇ ਲੈ ਕੇ ਆਏ। ਪੂਰੇ ਦੋ ਸਾਲ ਬਾਅਦ ਰਾਜਨ ਨੇ ਫਿਰ ਆਪਣੇ ਘਰ ਪੰਜਾਬ ਆਉਣਾ ਸੀ। ਨਵ ਤਿਆਰ ਸੀ ਰਾਜਨ ਨੂੰ ਏਅਰਪੋਰਟ ਤੋਂ ਲਿਆਉਣ ਲਈ। ਉਹ ਏਅਰਪੋਰਟ ਤੋਂ ਰਾਜਨ ਨਾਲ ਆਪਣੇ ਸਹੁਰੇ ਘਰ ਵਾਪਸ ਆ ਗਈ। ਪੂਰੇ ਦੋ ਸਾਲ ਬਾਅਦ ਰਾਜਨ ਦੇ ਡੈਡੀ ਨੇ ਰਾਜਨ ਲਈ ਵੱਖਰਾ ਪੋਰਸ਼ਨ ਬਣਾ ਦਿੱਤਾ ਸੀ, ਪਰ ਘਰ ਇੱਕ ਸੀ। ਉਹਨਾਂ ਨੇ ਰਾਜਨ ਤੇ ਨਵ ਨੂੰ ਉੱਥੇ ਰੱਖਿਆ। ਹੁਣ ਤੀਜੇ ਨੰਬਰ ਵਾਲੀ ਭਾਬੀ ਦਾ ਵੀ ਉਹਨਾਂ ਵਿੱਚ ਕੋਈ ਐਂਟਰਫੇ ਇੰਟਰਫੇਅਰ ਨਹੀਂ ਸੀ। ਨਵ ਦੀ ਸੱਸ ਨੇ ਉਹਨਾਂ ਨੂੰ ਵੱਖਰਾ ਰਾਸ਼ਨ, ਹਰ ਇੱਕ ਚੀਜ਼ ਜੋ ਘਰ ਵਿੱਚ ਹੁੰਦੀ ਸਭ ਦਿੱਤੀ। ਕੁਝ ਦੇਰ ਤੇ ਨਵ ਚੰਗੀ ਭਲੀ ਰਹੀ, ਫਿਰ ਉਸ ਨੂੰ ਦੌਰਾ ਪੈ ਗਿਆ। ਘਰ ਵਿੱਚ ਗੁਰੂ ਨਾਨਕ ਦੇਵ ਜੀ ਦੀ ਪ੍ਰਭਾਤ ਫੇਰੀ ਸੀ, ਜਿਸ ਦੌਰਾਨ ਸਾਰੇ ਘਰ ਦੇ ਮੈਂਬਰ ਰਲ ਕੇ ਇੰਤਜ਼ਾਮ ਕਰ ਰਹੇ ਸਨ। ਰਾਜਨ ਵੀ ਸਭ ਨਾਲ ਰਲ ਮਿਲ ਕੰਮ ਕਰਾ ਰਿਹਾ ਸੀ। ਇਹ ਗੱਲ ਨਵ ਨੂੰ ਪਸੰਦ ਨਾ ਆਈ। ਉਸਨੇ ਫੇਰ ਲੜਾਈ ਪਾ ਦਿੱਤੀ ਕਿ ਤੂੰ ਸਾਰੀਆਂ ਭਾਬੀਆਂ ਨਾਲ ਕਿਉਂ ਬੋਲ ਰਿਹਾ। ਹਾਲੇ ਰਾਜਨ ਵਿਚਾਰਾ ਕਿਸੇ ਨਾਲ ਜ਼ਿਆਦਾ ਬੋਲਦਾ ਵੀ ਨਹੀਂ ਸੀ। ਚਲੋ ਸਮਝਦੇ ਸਮਝਾਉਂਦੇ ਸਮਾਂ ਗੁਜ਼ਰ ਰਿਹਾ ਸੀ। ਨਵ ਫੇਰ ਮਾਂ ਬਣਨ ਵਾਲੀ ਸੀ। ਰਾਜਨ ਫੇਰ ਫਸ ਗਿਆ। ਹੁਣ ਉਹ ਬਾਹਰ ਨਹੀਂ ਜਾ ਸਕਦਾ ਸੀ। ਰੋਜ਼ ਕਿਸੇ ਨਾ ਕਿਸੇ ਗੱਲ ਤੋਂ ਲੜਾਈ ਹੋ ਜਾਂਦੀ। ਵਿਹੜਾ ਇੱਕ ਸੀ, ਸਾਰੇ ਉੱਥੇ ਤੁਰੇ ਫਿਰਦੇ। ਨਵ ਨੂੰ ਇਹ ਪਸੰਦ ਨਹੀਂ ਸੀ। ਹਾਲੇ ਨਵ ਵੱਖਰੀ ਰਹਿੰਦੀ ਸੀ, ਫਿਰ ਵੀ ਰਾਜਨ ਨਾਲ ਨਵ ਕਲੇਸ਼ ਕਰਨੋਂ ਨਾ ਹਟਦੀ। ਰਾਜਨ ਵਿਚਾਰਾ ਸਾਰਾ ਦਿਨ ਵੱਡੇ ਮੁੰਡੇ ਨੂੰ ਚੱਕੀ ਫਿਰਦਾ, ਘਰ ਦਾ ਸਾਰਾ ਕੰਮ ਕਰਦਾ, ਫਿਰ ਵੀ ਕਦਰ ਨਹੀਂ ਸੀ। ਰਾਜਨ ਨੇ ਸਾਰਾ ਦਿਨ ਘਰ ਬੈਠੇ ਰਹਿਣਾ, ਨਾ ਘਰੋਂ ਬਾਹਰ ਜਾਣਾ। ਅਗਰ ਨਿਕਲ ਜਾਣਾ ਬਾਹਰ ਤੇ ਨਵ ਨੇ ਪਿੱਛੇ ਆ ਕੇ ਦੇਖਣਾ ਕਿ ਕਿੱਥੇ ਗਿਆ। ਜੇ ਲਾਗੇ ਕਿਸੇ ਦੁਕਾਨ 'ਤੇ ਬੈਠ ਜਾਣਾ, ਫਿਰ ਵੀ ਗੱਲਾਂ ਕਰਨੀਆਂ ਕਿ ਉੱਥੇ ਕੀ ਕਰਦਾ ਸੀ। ਨਵ ਨੇ ਰਾਜਨ ਨਾਲ ਹਰ ਵੇਲੇ ਲੜਦੀ ਰਹਿਣਾ, ਨਾ ਘਰ ਦਾ ਕੰਮ ਕਰਨਾ, ਨਾ ਖਾਣਾ ਖਾਣਾ ਤੇ ਨਾ ਹੀ ਬਣਾਉਣਾ। ਕਿੰਨੇ ਕਿੰਨੇ ਦਿਨ ਭੁੱਖੇ ਰਹਿਣਾ। ਇੱਦਾਂ ਹੀ ਹਾਲ ਉਸਨੇ ਰਾਜਨ ਦਾ ਵੀ ਕਰ ਦਿੱਤਾ। ਰਾਜਨ ਨੂੰ ਵੀ ਉਹ ਖਾਣਾ ਬਣਾ ਕੇ ਨਾ ਦਿੰਦੀ। ਅਲੱਗ ਪੋਰਸ਼ਨ ਵੀ ਬਣ ਗਿਆ। ਫਿਰ ਵੀ ਉਹ ਦੋਨੋਂ ਲੜ ਪੈਂਦੇ ਤੇ ਰਾਜਨ ਦੇ ਮਾਪਿਆਂ ਨੇ ਉਹਨਾਂ ਨੂੰ ਜਾ ਕੇ ਸਮਝਾਉਣਾ। ਔਰਤ ਚਾਹੇ ਤੇ ਘਰ ਨੂੰ ਸਵਰਗ ਬਣਾ ਦੇਵੇ, ਚਾਹੇ ਤੇ ਨਰਕ। ਨਵ ਨੇ ਆਪਣੇ ਪੋਰਸ਼ਨ ਦੀ ਨਾ ਸਫਾਈ ਕਰਨੀ। ਕਦੇ-ਕਦੇ ਰਾਜਨ ਨਾਲ ਲੜ ਕੇ ਅੰਦਰੋਂ ਕੁੰਡੀ ਬੰਦ ਕਰ ਲੈਂਦੀ ਕਿ ਮੈਂ ਮਰਨ ਲੱਗੀ। ਰਾਜਨ ਦੀ ਮਾੜੀ ਕਿਸਮਤ ਤੇ ਸਭ ਪਰੇਸ਼ਾਨ ਸੀ ਕਿ ਇਹ ਕੁੜੀ ਚਾਹੁੰਦੀ ਕੀ ਹੈ। ਰਾਜਨ ਤੇ ਉਸਦੀ ਮਾਂ ਨੇ ਨਵ ਦੀ ਬਹੁਤ ਕੇਅਰ ਕੀਤੀ। ਉਹਨਾਂ ਦੇ ਘਰ ਵਾਲੇ ਘਰ ਹੋਣ ਵਾਲੀ ਅਗਲੀ ਸੰਤਾਨ ਵੀ ਮੁੰਡਾ ਸੀ। ਦੋ ਮੁੰਡੇ ਹੋ ਗਏ। ਨਵ ਦਾ ਇੰਨਾ ਵਧੀਆ ਘਰ ਪਰਿਵਾਰ ਤੇ ਰਾਜਨ, ਪਰ ਨਵ ਦੀਆਂ ਆਦਤਾਂ ਉਹੀ ਰਹੀਆਂ। ਬਾਅਦ ਵਿੱਚ ਰਾਜਨ ਨੇ ਆਪਣੀ ਸਿਸਟਰ ਦੇ ਫਿਜ਼ੀਓਥੈਰੇਪੀ ਸੈਂਟਰ ਵਿੱਚ ਜਾਣਾ ਸ਼ੁਰੂ ਕਰ ਦਿੱਤਾ।
ਕਿ ਉਹ ਇੰਡੀਆ ਕੰਮ ਕਰ ਲੈਂਦਾ ਹੈ। ਰਾਜਨ ਇਹ ਕੰਮ ਸਿੱਖਣ ਲੱਗਿਆ, ਪਰ ਨਵ ਨੇ ਰਾਜਨ ਦਾ ਪਿੱਛਾ ਨਹੀਂ ਛੱਡਿਆ। ਉਹ ਰਾਜਨ ਨੂੰ ਬਾਰ-ਬਾਰ ਫੋਨ ਕਰਦੀ ਰਹਿੰਦੀ ਕਿ ਉਹ ਕੀ ਕਰ ਰਿਹਾ, ਉਸ ਨਾਲ ਕੰਮ ਤੇ ਕਿੰਨੀਆਂ ਕੁੜੀਆਂ ਲੱਗੀਆਂ ਨੇ, ਅੱਜ ਰਹਿਣ ਦੇ ਲੇਟ ਚਲਾ ਜਾਵੇ। ਉਦੋਂ ਤੇ ਹੱਦ ਹੋ ਗਈ। ਉਹ ਬੋਲੀ ਕਿ ਫਿਜ਼ੀਓਥੈਰੇਪੀ ਸੈਂਟਰ ਵਿੱਚ ਬਹੁਤ ਕੁੜੀਆਂ ਜਨਾਨੀਆਂ ਆਉਂਦੀਆਂ ਹੋਣੀਆਂ, ਤਾਂ ਹੀ ਤੁਸੀਂ ਇਹ ਕੰਮ ਸਿੱਖ ਰਹੇ ਹੋ ਕਿ ਮੈਂ ਖੁਸ਼ ਰਹਾਂ। ਰਾਜਨ ਬਹੁਤ ਦੁਖੀ ਹੋਇਆ ਕਿ ਮੇਰੀ ਕਿਹੜੀ ਗਲਤੀ ਵੇਖੀ ਹੈ ਨਵ ਨੇ, ਜੋ ਮੇਰੇ ਤੇ ਹਰ ਵੇਲੇ ਸ਼ੱਕ ਪਾਬੰਦੀ। ਮੈਂ ਵੀ ਇਨਸਾਨ ਹਾਂ, ਮੈਨੂੰ ਵੀ ਆਪਣੀ ਜ਼ਿੰਦਗੀ ਜੀਣ ਦਾ ਹੱਕ ਹੈ। ਕਿਉਂ ਨਵ ਇੱਦਾਂ ਕਰਦੀ ਹੈ? ਰਾਜਨ ਬਹੁਤ ਪਰੇਸ਼ਾਨ ਹੋ ਗਿਆ ਸੀ। ਉਸਨੇ ਦਿਨ ਭਰ ਕੰਮ ਸਿੱਖਣਾ, ਘਰ ਆ ਕੇ ਨਵ ਦੀਆਂ ਗੱਲਾਂ ਸੁਣਨੀਆਂ। ਇਹ ਰੋਜ਼-ਰੋਜ਼ ਦੀ ਲੜਾਈ ਤੋਂ ਰਾਜਨ ਟੁੱਟ ਗਿਆ ਸੀ। ਹੁਣ ਉਹ ਆਪਣਾ ਪੂਰਾ ਮਨੋਰੰਜਨ ਕਰਨ ਲੱਗਿਆ। ਰਾਜਨ ਨੇ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਇਸ ਗੱਲ ਤੋਂ ਵੀ ਉਹਨਾਂ ਦੀ ਲੜਾਈ ਲੱਗ ਜਾਂਦੀ ਕਿ ਰਾਜਨ ਹੁਣ ਸ਼ਰਾਬ ਕਿਉਂ ਪੀਂਦਾ, ਕਿਹੜੀ ਕੁੜੀ ਹੋਰ ਪਸੰਦ ਆ ਗਈ ਜੋ ਮੇਰੀ ਗੱਲ ਨਹੀਂ ਮੰਨਦਾ। ਨਵ ਦਾ ਵੱਡਾ ਮੁੰਡਾ ਤਿੰਨ ਸਾਲ ਤੇ ਛੋਟਾ ਇੱਕ ਸਾਲ ਦਾ ਹੋ ਗਿਆ, ਪਰ ਉਹਨਾਂ ਦਾ ਕਲੇਸ਼ ਖਤਮ ਨਾ ਹੋਇਆ। ਇੱਕ ਦਿਨ ਸ਼ਰਾਬ ਪੀ ਕੇ ਰਾਜਨ ਨੇ ਨਵ ਨੂੰ ਬਹੁਤ ਗਾਲਾਂ ਕੱਢੀਆਂ ਤੇ ਹੱਥ ਵੀ ਚੁੱਕਿਆ। ਨਵ ਨੇ ਕਿਸੇ ਤੋਂ ਵੀ ਨਹੀਂ ਪੁੱਛਿਆ ਤੇ ਪੁਲਿਸ ਕੰਪਲੇਂਟ ਕਰ ਦਿੱਤੀ ਕਿ ਮੇਰੇ ਪਤੀ ਨੇ ਮੈਨੂੰ ਮਾਰਿਆ। ਪੁਲਿਸ ਉਹਨਾਂ ਦੇ ਘਰ ਆ ਗਈ। ਇਸ ਕੰਪਲੇਂਟ ਤੋਂ ਰਾਜਨ ਤੇ ਉਸਦੀ ਸਾਰੀ ਫੈਮਿਲੀ ਨੂੰ ਬਹੁਤ ਗੁੱਸਾ ਆਇਆ। ਹੁਣ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਨਵ ਨੂੰ ਹੁਣ ਨਹੀਂ ਰੱਖਣਾ। ਇੱਕ ਮੁੰਡਾ ਰਵ ਰੱਖੇ, ਛੋਟਾ ਮੁੰਡਾ ਰਾਜਨ। ਨਵ ਰਾਜਨ ਨਾਲ ਰੋਜ਼ ਲੜਨ ਲੱਗੀ। ਉਹ ਆਪਣੇ ਪੇਕੇ ਕਦੇ ਆਉਂਦੀ, ਕਦੇ ਜਾਂਦੀ। ਨਵ ਦੇ ਘਰਦੇ ਵੀ ਉਸਨੂੰ ਕੁਝ ਨਹੀਂ ਬੋਲਦੇ, ਬਸ ਮੁੰਡੇ ਦਾ ਕਸੂਰ ਕੱਢਦੇ ਨੇ ਕਿ ਅਗਰ ਰਾਜਨ ਦੀ ਫੈਮਿਲੀ ਨਾਲ ਉਸਨੂੰ ਬੋਲਣ ਨਹੀਂ ਦਿੰਦੀ ਤਾਂ ਰਾਜਨ ਨਾ ਬੋਲੇ, ਰਾਜਨ ਉਸਦੀ ਗੱਲ ਮੰਨ ਲਵੇ। ਪਰ ਰਾਜਨ ਦਾ ਕਹਿਣਾ ਕਿ ਉਸਨੇ ਆਪਣੀ ਫੈਮਿਲੀ ਨਾਲ ਬੋਲ ਕੇ ਵੀ ਦੇਖ ਲਿਆ, ਨਾ ਬੋਲ ਕੇ ਵੀ ਦੇਖ ਲਿਆ, ਨਵ ਫਿਰ ਵੀ ਉਸ ਨਾਲ ਲੜਾਈ ਕਰਦੀ ਰਹਿੰਦੀ। ਇਸ ਕਰਕੇ ਹੁਣ ਉਹ ਨਵ ਦੀਆਂ ਸ਼ਰਤਾਂ ਨਹੀਂ ਮੰਨੇਗਾ। ਰਾਜਨ ਹੁਣ ਫੋਨ ਹੁਣ ਬੋਲਦਾ ਹੈ, ਉਸਨੇ ਆਪਣੀ ਸਾਰੀ ਫੈਮਿਲੀ ਨੂੰ ਬੁਲਾਉਣਾ ਹੈ ਤੇ ਬਾਹਰ ਕੰਮ ਵੀ ਕਰਨਾ ਹੈ। ਜੇ ਨਵ ਨੇ ਉਸ ਨਾਲ ਰਹਿਣਾ ਹੈ ਤਾਂ ਠੀਕ ਹੈ, ਨਹੀਂ ਤੇ ਛੱਡ ਦੇਵੇ। ਇਸ ਟਾਈਮ ਨਵ ਆਪਣੇ ਪੇਕੇ ਘਰ ਬੈਠੀ ਹੋਈ ਹੈ। ਨਵ ਰਾਜਨ ਦੇ ਰਿਸ਼ਤੇਦਾਰਾਂ ਵਿੱਚ ਕਦੇ ਕਿਸੇ ਨਾਲ ਗੱਲ ਕਰਦੀ ਤੇ ਕਦੇ ਕਿਸੇ ਨਾਲ, ਪਰ ਸਭ ਨੂੰ ਪਤਾ ਹੈ ਕਿ ਸਾਰਾ ਕਸੂਰ ਨਵ ਦਾ ਹੈ, ਵਰਨਾ ਰਾਜਨ ਬਹੁਤ ਭਲਾ ਮਾਨਸ ਮੁੰਡਾ ਸੀ ਜੋ ਅੱਜ ਦੁਖੀ ਹੋ ਗਿਆ। ਰਾਜਨ ਦੀ ਲਾਈਫ ਬਰਬਾਦ ਹੋ ਗਈ। ਹੁਣ ਬਾਹਰ ਜਾ ਸਕਦਾ ਹੈ, ਹੁਣ ਨਾ ਉਹ ਬਾਹਰ ਜਾ ਸਕਦਾ ਹੈ। ਰਾਜਨ ਘਰ ਵਿੱਚ ਬੈਠਾ ਇਹ ਟੈਨਸ਼ਨ ਲੈਂਦਾ ਰਹਿੰਦਾ ਕਿ ਨਵ ਨੇ ਉਸਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਮੇਰਾ ਇਹ ਸਟੋਰੀ ਲਿਖਣ ਦਾ ਇਹ ਮਕਸਦ ਕਿਸੇ ਕੁੜੀ ਨੂੰ ਮਾੜਾ ਬੋਲਣਾ ਨਹੀਂ, ਪਰ ਜੋ ਸੱਚ ਹੈ ਮੈਂ ਉਸ ਨੂੰ ਲਿਖਣ ਲੱਗਿਆਂ ਗੁਰੇਜ਼ ਨਹੀਂ ਕਰਦੀ। ਮੈਨੂੰ ਸਭ ਦਾ ਸਹਿਯੋਗ ਚਾਹੀਦਾ ਕਿ ਹੁਣ ਰਾਜਨ ਕੀ ਕਰੇ, ਨਵ ਨੂੰ ਛੱਡ ਦੇਵੇ ਜਾਂ ਰੱਖੇ। ਨਵ ਸੁਧਰਨ ਵਾਲੀ ਔਰਤ ਨਹੀਂ। ਬਾਕੀ ਤੁਸੀਂ ਦੱਸੋ। ਆਲ ਫਰੈਂਡਸ, ਇਹ ਸਟੋਰੀ ਮੇਰੇ ਬਹੁਤ ਕਰੀਬੀ ਰਿਸ਼ਤੇ ਤੋਂ ਹੈ। ਇਸ ਕਹਾਣੀ ਦੇ ਲੇਖਕ ਨੇ ਮਨਦੀਪ ਕੌਰ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦੱਸਿਓ ਕਿ ਰਾਜਨ ਨੂੰ ਨਵ ਨੂੰ ਰੱਖੇ।